ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਵਾਰ ਫਿਰ ਤੋਂ ਆਪਣੇ YouTube channel Sewak info ਦੇ ਵਿੱਚ ਜੀ। ਦੋਸਤੋ, ਰੋਜ਼ਾਨਾ ਪੰਜਾਬ ਸਰਕਾਰ ਵੱਲੋਂ ਸਰਕਾਰੀ ਜੋ ਪੋਸਟਾਂ ਨਿਕਲਦੀ ਰਹਿੰਦੀਆਂ ਨੇ ਜੀ, ਚਾਹੇ ਉਹ ਕਿਸੇ ਫੀਲਡ ਦੇ ਵਿੱਚ ਹੋਣ, ਠੀਕ ਹੈ ਜੀ, ਉਸ ਦੀ ਅਪਡੇਟ ਤੁਹਾਡੇ ਲਈ ਅਸੀਂ ਲੈ ਕੇ ਹਾਜ਼ਰ ਹੋਣੇ ਰਹਿੰਦੇ ਹੈਗੇ। ਜਦੋਂ ਵੀ ਕੋਈ ਵੈਕੈਂਸੀ ਅਪਡੇਟ ਹੁੰਦੀ ਹੈਗੀ ਤਾਂ ਉਸ ਦੇ ਲਈ ਚੈਨਲ ਨੂੰ ਨੀਚੇ ਸਬਸਕ੍ਰਾਈਬ ਬਟਨ 'ਤੇ ਜਾ ਕੇ ਪਲੀਜ਼ ਸਬਸਕ੍ਰਾਈਬ ਕਰ ਲਓ, ਤਾਂ ਕਿ ਤੁਹਾਨੂੰ ਜਦੋਂ ਵੀ ਕੋਈ ਨੈਕਸਟ ਟਾਈਮ 'ਤੇ ਅਸੀਂ ਵੀਡੀਓ ਅਪਲੋਡ ਕਰਾਂਗੇ, ਉਹ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਉਸ ਦੇ ਨਾਲ ਹੀ ਤੁਸੀਂ ਦੋਸਤੋ ਬੈਲ ਬਟਨ ਨੂੰ ਪ੍ਰੈਸ ਕਰ ਲਓ। ਤਾਂ ਜਿਹੜੀ ਹੁਣ ਦੀ ਤੁਹਾਡੇ ਲਈ ਅਪਡੇਟ ਲੈ ਕੇ ਹਾਜ਼ਰ ਹੋਇਆ, ਇਹ ਹੈ ਕਿ ਦੋਸਤੋ ਜਗਤ ਗੁਰੂ ਨਾਨਕ ਦੇਵ ਪੰਜਾਬ ਓਪਨ ਯੂਨੀਵਰਸਿਟੀ ਪਟਿਆਲਾ ਦੀ ਤਰਫੋਂ। ਹਾਂਜੀ ਦੋਸਤੋ, ਜੋ ਜਗਤ ਗੁਰੂ ਗੁਰੂ ਨਾਨਕ ਦੇਵ ਪੰਜਾਬ ਓਪਨ ਯੂਨੀਵਰਸਿਟੀ ਦੇ ਵਿੱਚ ਕੀ ਆ, ਸੀਨੀਅਰ ਕੰਸਲਟੈਂਟ ਤੇ ਕੰਸਲਟੈਂਟ ਦੀਆਂ ਜੀਆਂ ਵੈਕੈਂਸੀਆਂ ਨਿਕਲੀਆਂ ਨੇ, ਜਿਸ ਦੀ ਅੰਤਿਮ ਮਿਤੀ ਦੀ ਗੱਲ ਕਰੀਏ 18 ਜਨਵਰੀ 2021 ਹੈ ਜੀ। ਠੀਕ ਹੈ, ਜਿਸ ਦੇ ਵਿੱਚ ਤਨਖਾਹ 60,000 ਰੁਪਏ ਤੁਹਾਨੂੰ ਉੱਥੇ ਮਿਲਣੀ ਹੈ ਜੀ, ਉਹ ਕਾਫੀ ਹੱਦ ਤੱਕ ਬਹੁਤ ਦੋਸਤੋ ਵਧੀਆ ਹੈਗੀ, ਇਹ ਤੁਸੀਂ ਨੋਟ ਕਰ ਲੈਣਾ ਗਾ। ਹੁਣ ਗੱਲ ਕਰਦੇ ਹਾਂ ਜੋ ਇਸ਼ਤਿਹਾਰ ਆਪਣੇ ਕੋਲ ਆਇਆ ਸੀ, ਉਹ ਵੀ ਦੇਖ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋਗੇ ਇਹਦੇ ਵਿੱਚ ਅਸਾਮੀ ਸੀਨੀਅਰ ਕੰਸਲਟੈਂਟ the open and distance education ਦੇ ਵਿੱਚ ਇੱਕ ਪੋਸਟ ਰੱਖੀ ਗਈ ਆ, ਤਨਖਾਹ 60,000 ਰੁਪਏ ਪ੍ਰਤੀ ਮਹੀਨਾ ਤੁਹਾਨੂੰ ਇੱਥੇ ਮਿਲੂਗੀ। ਤੇ ਉਸ ਤੋਂ ਬਾਅਦ ਜੋ ਸੈਕੰਡ ਆਪਸ਼ਨ ਤੇ ਵੈਕੈਂਸੀ ਨਿਕਲੀ ਹੈ ਜੀ, ਇਹ ਹੈਗੀ ਦੋਸਤੋ ਕੰਸਲਟੈਂਟ ਦੀ ਇਹ IT, ਇਹਦੇ ਵਿੱਚ ਵੀ ਇੱਕ ਪੋਸਟ ਆ ਗਈ, ਇਹਦੇ ਵਿੱਚ 50,000 ਰੁਪਏ ਤੁਹਾਨੂੰ ਸੈਲਰੀ ਜਿਹੜੀ ਮਿਲਣੀ ਆ ਪ੍ਰਤੀ ਮਹੀਨਾ। ਜੋ ਗੱਲ ਕਰੀਏ ਵਿੱਦਿਅਕ ਯੋਗਤਾ ਤੋਂ ਇਸ ਪ੍ਰਕਾਰ ਹੈਗੀ ਹੈ ਜੀ, ਜਿਸ ਦੇ ਵਿੱਚ ਸੀਨੀਅਰ ਕੰਸਲਟੈਂਟ ODE ਲਈ ਪ੍ਰੋਫੈਸਰ ਜਾਂ ਰਿਟਾਇਰ ਪ੍ਰੋਫੈਸਰ, ਜਿਸ ਨੂੰ ਓਪਨ ਐਂਡ ਡਿਸਟੈਂਸ ਐਜੂਕੇਸ਼ਨ ਖਾਸ ਤੌਰ 'ਤੇ ਪ੍ਰਿੰਟ, ਆਡੀਓ, ਵਿਜ਼ੂਅਲ ਅਤੇ ਆਨਲਾਈਨ ਵੱਖ-ਵੱਖ ਮਾਧਿਅਮ ਵਿੱਚ ਕੀ ਆ ਸਟੱਡੀ ਮਟੀਰੀਅਲ ਡਿਵੈਲਪ ਕਰਨ ਦਾ ਘੱਟੋ ਘੱਟ 20 ਸਾਲ ਦਾ ਜਿਹੜਾ ਤਜਰਬਾ ਹੋਣਾ ਹੋਵੇਗਾ। ਠੀਕ ਹੈ, ਮਤਲਬ ਇਹ ਚੀਜ਼ ਦਾ ਤੁਸੀਂ ਕਹਿ ਸਕਦੇ ਹੋ ਵੀ ਇਹ ਯੋਗਤਾ ਜਿਹੜੀ ਤੁਹਾਡੀ, ਇਹਨਾਂ ਦੇ ਵਿੱਚ ਤੁਹਾਡਾ ਤਜਰਬਾ ਹੋਣਾ ਚਾਹੀਦਾ ਗਾ। ਠੀਕ ਹੈ ਜੀ। ਉਸ ਤੋਂ ਬਾਅਦ ਜੋ ਸੈਕਿੰਡ ਸੀ ਕੰਸਲਟੈਂਟ ਦੀ, ਇਸ ਦੇ ਵਿੱਚ ਕੀ IT ਲਈ ਕੰਪਿਊਟਰ ਐਪਲੀਕੇਸ਼ਨ ਵਿੱਚ ਘੱਟ ਤੋਂ ਘੱਟ ਤੁਹਾਡਾ 10 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਕੀ ਆ, ਜੋ ਵੀ ਚਾਹਵਾਨ ਉਮੀਦਵਾਰ ਨੇ ਜੀ, ਠੀਕ ਆ, ਉਹ ਆਪਣੇ ਸੰਬੰਧੀ ਦਸਤਾਵੇਜ਼ CV ਬਣਾ ਕੇ ਇਸ ਮੇਲ ID 'ਤੇ ਜਿਹੜੀ ਤੁਸੀਂ ਦੇਖ ਸਕਦੇ ਹੋ ਜੀ, ਇਸ ਮੇਲ ID 'ਤੇ ਕੀ ਆਨਲਾਈਨ ਵਿਧੀ ਯਾਨੀ ਕਿ ਮਤਲਬ ਅਪਲਾਈ ਕਰ ਸਕਦੇ ਨੇ। ਯਾਨੀ ਕਿ ਮਤਲਬ ਤੁਸੀਂ ਕੀ ਆਪਣਾ CV application ਬਣਾ ਕੇ, ਠੀਕ ਹੈ ਜੀ, ਨਾਲ ਸਾਰੇ ਐਕਸਪੀਰੀਅੰਸ ਸਰਟੀਫਿਕੇਟ ਜੋ ਹੈਗੇ ਨੇ ਨਾਲ ਲਾ ਕੇ ਤੁਸੀਂ ਕੀ ਆ ਮਤਲਬ ਈਮੇਲ 'ਤੇ, ਇਸ ਮੇਲ 'ਤੇ, ਆਪਣੀ ਮੇਲ ਤੋਂ ਇਸ ਮੇਲ 'ਤੇ ਆਪਣੇ ਡਾਕੂਮੈਂਟ ਸਾਰੇ ਹੀ ਸੈਂਡ ਕਰ ਦਿਓ 18 ਜਨਵਰੀ 2021 ਤੋਂ ਪਹਿਲਾਂ ਪਹਿਲਾਂ। ਤਾਂ ਇਸ ਤਰ੍ਹਾਂ ਤੁਸੀਂ ਇਹ ਫਾਰਮ ਨੂੰ ਬੜੀ ਹੀ ਆਸਾਨੀ ਦੇ ਨਾਲ ਭਰ ਸਕਦੇ ਹੋ ਦੋਸਤੋ। ਜੇਕਰ ਤੁਹਾਡਾ ਫਿਰ ਵੀ ਕੋਈ ਕਨਫਿਊਜ਼ਨ ਆ, ਤੁਹਾਨੂੰ ਨਹੀਂ ਕੁਝ ਪਤਾ ਲੱਗ ਰਿਹਾ, ਠੀਕ ਹੈ ਜੀ, ਤੁਸੀਂ ਨੀਚੇ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋਗੇ। ਅਸੀਂ ਆਸ਼ਾ ਕਰਦੇ ਤੁਹਾਨੂੰ ਵੀਡੀਓ ਪਸੰਦ ਆਏਗੀ। ਵੀਡੀਓ ਲਾਈਕ ਐਂਡ ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਫਸਟ ਟਾਈਮ ਚੈਨਲ ਤੇ ਜੁੜੇ ਹੋ ਜੀ ਕਿਸੇ ਥਰੂ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਓ। Thank you ਦੋਸਤੋ, ਸਾਡੇ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।